ਕੱਕੜਵਾਲ ਚੌਕ ਵਿਖੇ ਮੋਦੀ ਸਰਕਾਰ ਤੀਸਰੀ ਵਾਰ ਬਣਨ ਦੀ ਖੁਸ਼ੀ ਦੇ ਵਿੱਚ ਬੀਜੇਪੀ ਦੇ ਆਗੂਆਂ ਵੱਲੋਂ ਨੱਚ ਟੱਪ ਕੇ ਖੁਸ਼ੀ ਮਨਾਈ ਗਈ ਅਤੇ ਇਸ ਖੁਸ਼ੀ ਵਿੱਚ ਦੁਕਾਨਦਾਰਾਂ ਨੂੰ ਅਤੇ ਆਉਂਦੇ ਜਾਂਦੇ ਰਾਹੀਗਰਾਂ ਨੂੰ ਲੱਡੂ ਵੰਡੇ ਗਏ। ਇਸ ਮੌਕੇ ਰਣਦੀਪ ਸਿੰਘ ਦਿਓਲ ਹਲਕਾ ਕਨਵੀਨਰ, ਪੁਪੇਸ਼ ਜਿੰਦਲ, ਨਿੱਲੂ ਮਿੱਤਲ, ਵਕੀਸ਼ ਕਰਗ, ਜਗਦੀਪ ਸਿੰਘ, ਨਵਦੀਪ ਸ਼ਰਮਾ, ਦਰਸ਼ਨ ਸਿੰਘ, ਜਗਜੀਤ ਸਿੰਘ, ਹਰੀਸ਼ ਸ਼ਰਮਾ, ਡਾਕਟਰ ਭਗਵਾਨ ਸਿੰਘ ਵਿਸ਼ੇਸ਼ ਰੂਪ ਵਿੱਚ ਹਾਜ਼ਰ ਸਨ। ਜੋ ਸਭ ਰਾਜ ਲੱਡੂ ਵੰਡੇ ਜਾ ਰਹੇ ਕੀ ਕਹਿਣਾ ਚਾਹੁੰਦੇ ਆਂ ਅਦੇ ਬਾਰੇ ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਨ੍ਹਾਂ ਨੂੰ ਕੱਲਾ ਸਾਡਾ ਦੇਸ਼ ਹੀ ਨਹੀਂ ਬਲਕਿ ਸਾਰੀ ਦੁਨੀਆ ਬਹੁਤ ਜ਼ਿਆਦਾ ਪਿਆਰ ਕਰਦੀ ਹੋ ਇੱਕ ਵਾਰ ਫੇਰ ਤੋਂ ਤੀਜੀ ਵਾਰ ਇਤਿਹਾਸਿਕ ਜਿੱਤ ਦਰਜ ਕਰਕੇ ਅੱਜ ਪ੍ਰਧਾਨ ਮੰਤਰੀ ਦੀ ਸ਼ਫਟ ਚੱਕਣ ਜਾ ਰਹੇ ਆਂ ਦੇਸ਼ ਖੁਸ਼ੀ ਦੇ ਵਿੱਚ ਧੂਰੀ ਦੇ ਨਿਵਾਸੀ ਅੱਜ ਖੁਸ਼ੀ ਮਨਾ ਰਹੇ ਆ ਲੱਡੂ ਵੰਡ ਰਹੇ ਆ ਨੱਚ ਕੇ ਖੁਸ਼ੀ ਮਨਾਈ ਜਾ ਰਹੀ ਆ ਇੱਕ ਵਾਰ ਫੇਰ ਤੋਂ ਸਾਬਤ ਹੋ ਗਿਆ ਜੀ ਜੋ ਡਵੈਲਪਮੈਂਟ ਪਿਛਲੇ 10 ਸਾਲਾਂ ਦੇ ਵਿੱਚ ਨਰਿੰਦਰ ਮੋਦੀ ਜੀ ਨੇ ਰਿਕਾਰਡ ਤੋੜ ਕੀਤੀ ਹੈ ਉਹਦੀ ਜਿੱਤ ਹਾਸਲ ਹੋਈ ਕਿਉਂਕਿ ਇੱਕ ਪਾਸੇ 28 ਪਾਰਟੀਆਂ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਸੀ ਪਰ ਦੇਸ਼ ਦੇ ਪ੍ਰਧਾਨ ਮੰਤਰੀ 28 ਪਾਰਟੀਆਂ ਤੋਂ ਉੱਪਰ ਵੱਧ ਸੀਟਾਂ ਲੈ ਕੇ ਅੱਜ ਇੱਕ ਵਾਰ ਫਿਰ ਤੋਂ ਸੌ ਚੱਕਣ ਜਾ ਰਹੇ ਆ ਕਿ ਲੋਕ ਬੜੇ ਉਤਸ਼ਾਹਿਤ ਹੈ ਧੂਵੀ ਦੇ ਵਿੱਚ ਵੀ ਬੜਾ ਉਤਸ਼ਾਹ ਹੈ ਪੂਰੇ ਮਿਲਿਆ ਹੈ ਤੇ ਕਾਂਗਰਸੀ ਮੈਂ ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਸ ਗੱਲ ਤੋਂ ਇੰਨੇ ਉਤਸ਼ਾਹਿਤ ਹੋਏ ਫਿਰਦੇ ਆ 100 ਤੋਂ ਥੱਲੇ ਉਹਨਾਂ ਦੀਆਂ ਸੀਟਾਂ ਨੇ ਪਿਛਲੇ 40 ਸਾਲਾਂ ਦੇ ਵਿੱਚ ਉਹਨਾਂ ਨੂੰ 240 ਸੀਟਾਂ ਨਹੀਂ ਆਈਆਂ ਪਿਛਲੇ 40 ਸੀਟਾਂ ਦਾ ਰਿਕਾਰਡ ਹੋ ਗਿਆ ਉਹਨਾਂ ਦਾ ਪਿਛਲੀ ਵਾਰ ਤਾਂ ਉਹਨਾਂ ਦੇ ਲੀਡਰ ਆਫ oppositon ਵੀ ਨਹੀਂ ਕੋਈ ਬਣਿਆ 10 ਸਾਲ ਬਾਅਦ ਤੇ ਰਾਹੁਲ ਗਾਂਧੀ ਜੀ ਇਸ ਗੱਲ ਤੋਂ ਹੀ ਖੁਸ਼ ਹੋਏ ਫਿਰਦੇ ਆ ਇੱਕ ਵਾਰ ਫੇਰ ਤੋਂ ਜੋ ਲੋਕਾਂ ਦੀ ਮੰਗ ਸੀ ਜੋ ਲੋਕਾਂ ਦੇ ਦਿਲਾਂ ਦੇ ਵਿੱਚ ਸੀ ਨਰਿੰਦਰ ਮੋਦੀ ਜੀ ਇੱਕ ਵਾਰ ਫੇਰ ਤੋਂ ਸਰਕਾਰ ਬਣਾ ਰਿਹਾ ਤੇ ਜਿਹੜੀ ਡਿਵੈਲਪਮੈਂਟ ਚੱਲ ਰਹੀ ਹੈ ਸੜਕਾਂ ਦਾ ਇਨਫਰਾਸਟ੍ਰਕਚਰ ਰੇਲਵੇ ਦਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਕੰਮ ਜਿਹੜੇ ਵੱਡੇ ਹੋ ਰਹੇ ਆ ਸਾਰੇ ਇਸ ਤਰੀਕੇ ਨਾਲ ਚੱਲਦੇ ਰਹਿਣਗੇ ਤੇ ਦੇਸ਼ ਦੇ ਲੋਕ ਬੜੇ ਖੁਸ਼ ਨੇ ਕਿਹਾ ਜਾ ਰਿਹਾ ਵੀ ਲੰਗੜੀ ਸਰਕਾਰ ਬਣ ਰਹੀ ਹੈ ਜਿਆਦਾ دیر ਨਹੀਂ ਚੱਲੂਗੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੋਈ ਭਲੇਖੇ ਨੇ ਇਹ ਸਾਰੇ ਭਲੇਖੇ ਮੈਂ ਤਾਂ ਕਹਾਂ 1 2 3 ਮਹੀਨਿਆਂ ਦੇ ਵਿੱਚ ਹੀ ਨਿਕਲ ਜਾਣੇ ਆ ਇਹ ਜਿਹੜਾ ਖੈਲੀਪਲਾ ਅੰਦਰ ਪੱਕਰੇ ਨੇ ਨਾ ਉਹਨਾਂ ਦੇ ਉਹਨਾਂ ਨੂੰ ਸ਼ਾਇਦ ਕਿਤੇ ਨਾ ਕਿਤੇ ਲੱਗ ਰਿਹਾ ਵੀ ਸਾਡੀ ਕਿਤੇ ਕੀਤੇ ਨਹੀਂ ਤੁਹਾਡੇ ਕੋਲ ਜਿੰਨੇ 28 ਦੀਆਂ 28 ਨੇ ਉਹ ਸਾਰੇ ਚੋਰ ਡਾਕੂ ਇਕੱਠੇ ਹੋਏ ਹੋਏ ਨੇ ਬਕਾਊ ਮਾਲ ਹੈ ਇਹਨਾਂ ਤੇ ਤੁਸੀਂ ਭਰੋਸਾ ਕਰੀ ਬੈਠੇ ਹੋ ਤੁਹਾਡੇ ਕੋਲ 99 ਸੀਟਾਂ ਨੇ ਕਾਂਗਰਸੀ ਆਲੂ ਵੀ ਮੀਟਿੰਗ ਕਰ ਰਹੀ ਸੀਗੇ ਕਹਿੰਦੇ ਆਪਣੇ ਆਪਣੇ ਆਪ ਨੂੰ ਹੀ ਸਾਰਾ ਇੱਕੋ ਹੀ ਪਾਰਟੀ ਚ ਚੱਲੇ ਆ ਪਹਿਲਾਂ ਸੋਨੀਆ ਗਾਂਧੀ ਨੂੰ ਕੋਈ ਅਹੁਦਾ ਦੇਤਾ ਹੁਣ ਰਾਹੁਲ ਗਾਂਧੀ ਨੂੰ ਦੇ ਦੇਣਗੇ ਜਿਹੜੇ ਜੇ ਤਾਂ ਕੋਈ ਸੀਟਾਂ ਇਹ ਹਾਰ ਜਾਂਦੇ ਆ ਤਾਂ ਤਾਂ ਫਿਰ ਸਾਰਾ ਠਿਕਰਾ ਪ੍ਰਧਾਨ ਦੇ ਉੱਤੇ ਪੰਨਿਆ ਜਾਂਦਾ ਹੈ ਤੇ ਇਹਨਾਂ ਦੇ ਖੜਗੇ ਸਾਹਿਬ ਨੂੰ ਇੱਕ ਵਾਰੀ ਨਹੀਂ ਕਿਸੇ ਨੇ ਕਿਹਾ ਵੀ ਖੜਗੇ ਸਾਹਿਬ ਪ੍ਰਧਾਨ ਸੀ ਤਾਂ ਥੋੜੀਆਂ ਜਿਹੀਆਂ ਸੀਟਾਂ ਵਧ ਗਈਆਂ ਜੇ ਜਿੱਤ ਜੀਏ ਤਾਂ ਰਾਹੁਲ ਗਾਂਧੀ ਦੇ ਸਿਰ ਜੇ ਜੇ ਤੁਜੀ ਇਹਦਾ ਸਾਰਾ ਸੋਨੀਆ ਪਰਿਵਾਰ ਗਾਂਧੀ ਪਰਿਵਾਰ ਦੇ ਸਿਰ ਦੇ ਉੱਤੇ ਸਾਰੇ ਉਹਦੇ ਉਹਨਾਂ ਨੂੰ ਪਰਿਵਾਰਵਾਦ ਦੀ ਰਾਜਨੀਤੀ ਨੂੰ ਹਮੇਸ਼ਾ ਦੇਸ਼ ਨੇ ਨਕਾਰਿਆ ਤੇ ਇੱਕ ਵਾਰ ਫੇਰ ਤੋਂ ਨਰਿੰਦਰ ਮੋਦੀ ਦੀ ਸਰਕਾਰ ਇਹੀ ਜੀ ਮਜ਼ਬੂਤ ਸਰਕਾਰ ਹੈ ਜਿਹੜੀ 5 ਸਾਲ ਬੜੇ ਤਰੀਕੇ ਦੇ ਨਾਲ ਕੰਮ ਕਰੂਗੀ ਤੇ ਸਾਰੀਆਂ ਪਾਰਟੀਆਂ ਈਐਨਡੀ ਦੇ ਆ ਘੱਟ ਜੋੜ ਦੀਆਂ ਇਕਮਤ ਹੋ ਕੇ ਕੰਮ ਕਰਨ। ਗੱਲ ਕਰੀਏ ਪੰਜਾਬ ਦੀ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਭਾਜਪਾ ਨਹੀਂ ਹੋਈ ਕੀ ਕਾਰਨ ਮੰਨਦੇ ਹੋ? ਪੰਜਾਬ ਦੇ ਵਿੱਚ ਜੀ ਅਕਾਲੀ ਦਲ ਨੂੰ ਪਛਾੜ ਕੇ 18% ਵੋਟ ਲੈ ਕੇ ਗਈ ਹੈ ਭਾਜਪਾ। ਬੀਜੇਪੀ ਦੇ ਵਿਧਾਨ ਸਭਾ ਦੀ ਗੱਲ ਕਰੀਏ ਤਾਂ 23 ਵਿਧਾਨ ਸਭਾ ਦੇ ਉੱਤੇ ਜਿੱਤੀ ਹੈ ਬੀਜੇਪੀ ਬਹੁਤ ਜ਼ਿਆਦਾ ਗਰਾਫ ਬੀਜੇਪੀ ਦਾ ਵਧਿਆ ਹੈ ਅਸੀਂ ਤਾਂ ਪਹਿਲੀ ਵਾਰ ਇਲੈਕਸ਼ਨ ਲੜੇ ਸੀ ਅਕਾਲੀ ਦਲ ਦੇ ਇਲੈਕਸ਼ਨ ਕਦੋਂ ਦੇ ਲੜਦੇ ਆ ਰਹੇ ਆ ਉਹਨਾਂ ਦਾ ਗਰਾਫ ਕਿੱਥੇ ਚਲਾ ਗਿਆ ਜਿਹੜੀ ਆਮ ਆਦਮੀ ਪਾਰਟੀ ਸੀ ਉਹ 60 ਸੀਟਾਂ ਹਾਰ ਗਈ ਉਹਨਾਂ ਦਾ ਗਰਾਫ ਕਿੱਥੇ ਆ ਗਿਆ ਬੀਜੇਪੀ ਦਾ ਗਰਾਫ 30% ਵਧ ਰਿਹਾ ਹੈ ਲੋਕਾਂ ਨੂੰ ਅਗਰ ਕਿਸੇ ਤੋਂ ਉਮੀਦ ਹੈ ਤਾਂ ਅਕਸਰ ਉਸ ਤੋਂ ਹੁੰਦੀ ਹੈ 3ਵੀਂ ਵਾਰ ਦੁਬਾਰਾ ਬਣੀ ਆ ਵੇ ਅੱਜ ਉਹਨਾਂ ਦੀ ਸੌ ਚੱਕ ਸਵਾਰ ਉਹ ਹੈ ਉਹਦੀ ਖੁਸ਼ੀ ਦੇ ਵਿੱਚ ਧੂਰੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ